ਸਵਾਗਤ ਹੈ ਜੀ ਤੁਹਾਡਾ RIAR FOOD ਚੈਨਲ ਤੇ, YouTube ਤੇ। ਅਸੀਂ ਅੱਜ ਤੁਹਾਨੂੰ ਨਾ ਕਰੇਲੇ ਇੱਕ ਨਵੀਂ ਵੈਰਾਈਟੀ ਵਿਖਾਵਾਂਗੇ, ਨਵੀਂ ਇੱਕ ਰੈਸਪੀ ਵਿਖਾਵਾਂਗੇ ਤੁਹਾਨੂੰ। ਕਰੇਲੇ ਦੇਖਿਓ ਤੁਸੀਂ ਕਾਹਦੀ ਕਿਹੜੀ ਚੀਜ਼ ਨਾਲ ਭਰੇ ਹੋਏ ਆ ਕਰੇਲੇ, ਤੇ ਬਹੁਤ ਹੀ ਟੇਸਟੀ ਬਣਦੇ ਨੇ। ਇੱਕ ਦੀ ਜਗ੍ਹਾ ਦੋ ਦੋ ਤਿੰਨ ਤਿੰਨ ਕਰੇਲੇ ਖਾ ਜੀਨੇ ਨੇ। ਤੇ ਇਹ ਮੰਨ ਕੇ ਚੱਲਿਓ ਵੀ ਇਹ ਕਰੇਲੇ ਪਹਿਲੀ ਵਾਰੀ ਰੈਸਪੀ ਵੇਖਣ ਲੱਗੇ ਹੋ ਤੁਸੀਂ। ਆਹ ਦੇਖੋ, ਮੈਂ ਇਹਨਾਂ ਕਰੇਲਿਆਂ ਵਾਸਤੇ ਟਮਾਟਰ ਕੱਟਿਆ, ਤਿੰਨ ਮੈਂ ਹਰੀਆਂ ਮਿਰਚਾਂ ਕੱਟੀਆਂ, ਥੋੜ੍ਹਾ ਜਿਹਾ ਲਸਣ ਕੱਟਿਆ ਮੈਂ। ਤੇ ਆਹ ਦੇਖੋ, ਮੈਂ ਉਬਲੇ ਹੋਏ ਚਣੇ ਲਏ ਨੇ ਤੇ ਆਹ ਮੈਂ ਪਿਆਜ਼ ਲਏ ਨੇ ਦੋ। ਆਹ ਪੰਜ ਕਰੇਲੇ ਆ ਮੇਰੇ ਕੋਲ। ਮੈਂ ਇਹਨਾਂ ਨੂੰ ਇਹੋ ਜਿਹੀ ਸਬਜ਼ੀ ਬਣਾ ਕੇ ਤੁਹਾਨੂੰ ਵਿਖਾਵਾਂਗੀ ਕਿ ਤੁਸੀਂ ਬਣਾ ਕੇ ਖਾਓਗੇ ਨਾ ਤਾਂ ਤੁਸੀਂ ਸੱਚੀ ਯਾਦ ਹੀ ਕਰੋਗੇ। ਇਹ ਹੁਣ ਨਾ ਆਹ ਦੇਖੋ, ਮੈਂ ਜਿਹੜੇ ਕਰੇਲੇ ਆ ਨਾ, ਇਹਨਾਂ ਨੂੰ ਕੱਟ ਸਾਰਿਆਂ ਨੂੰ ਲਾ ਲਏ ਨੇ, ਕੱਟ ਲਾ ਲਏ ਨੇ। ਇਸ ਕਰਕੇ ਲਾਏ ਨੇ ਕਿ ਇਹ ਨਾ ਜਰਾ ਬੀਜ ਕੱਢਣੇ ਸੀ ਤੇ ਥੋੜ੍ਹੇ ਜਿਹੇ ਨਾ ਲੱਗਦੇ ਇੱਦਾਂ ਵੀ ਹਾਰਡ ਲੱਗਦੇ ਆ ਕੱਢਣੇ ਬੀਜ, ਇੱਦਾਂ ਜਿਹੜੇ ਆ ਥੋੜ੍ਹੇ ਹੱਥ ਬਚਾਉਣੇ ਪੈਂਦੇ ਕਰਦ ਤੋਂ, ਤੇ ਆਰਾਮ ਨਾਲ ਕੱਟ ਮਾਰੇ ਜਾ ਸਕਦੇ ਆ। ਤੇ ਹੌਲੀ ਹੌਲੀ ਕੱਟ ਜਿਹੜੇ ਆ ਉਹ ਲਾਉਣੇ ਚਾਹੀਦੇ ਆ ਕਿਉਂਕਿ ਹੱਥ ਨਾ ਕੱਟਿਆ ਜਾਵੇ। ਇਸ ਤਰ੍ਹਾਂ ਆਪਾਂ ਸਾਰਿਆਂ ਦੇ ਬੀਜ ਹੁਣ ਕੱਢ ਲਵਾਂਗੇ। ਤੇ ਆਹ ਦੇਖੋ, ਆਪਾਂ ਬੀਜ ਇਹਦੇ ਜਿਹੜੇ ਆ ਸਾਰਿਆਂ ਦੇ ਬਾਹਰ ਕੱਢ ਕੇ ਤੁਹਾਨੂੰ ਵਿਖਾਉਂਦੀ ਆ। ਇੱਕ ਨਾ ਵਧੀਆ ਚੀਜ਼ ਬਣਨੀ ਆ, ਤੁਸੀਂ ਪਹਿਲਾਂ ਕਦੀ ਇਹ ਰੈਸਪੀ ਵਾਕਿਆ ਹੀ ਨਹੀਂ ਵੇਖੀ ਹੋਏਗੀ। ਇਹ ਰੈਸਪੀ ਵੇਖ ਕੇ ਤੁਸੀਂ ਬਣਾਇਓ ਤੇ ਇੱਕ ਨਾ ਬਹੁਤ ਹੀ ਵਧੀਆ ਇੱਕ ਨਵੀਂ ਰੈਸਪੀ ਆ। ਆਪਾਂ ਸਾਰੇ ਬੀਜ ਆਪਾਂ ਜਿਹੜੇ ਆ ਇਹਦੇ ਕਰੇਲਿਆਂ ਦੇ, ਪੰਜਾਂ ਕਰੇਲਿਆਂ ਦੇ ਹੀ ਨਾ ਬੀਜ ਬਾਹਰ ਕੱਢ ਲਏ ਨੇ। ਆਹ ਦੇਖੋ, ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਨਾਂ ਬੀਜਾਂ ਦਾ ਆਪਾਂ ਕੀ ਕਰਨਾ। ਆਪਾਂ ਧਰ ਲਿਆ ਇੱਕ ਫਰਾਈ ਪੈਨ ਤੇ ਥੋੜ੍ਹਾ ਜਿਹਾ ਅਸੀਂ ਤੇਲ ਪਾ ਲਵਾਂਗੇ। ਅੱਧੀ ਕੜਛੀ ਆ ਤੇਲ ਦੀ ਆ, ਵੇਖੋ, ਇਹਨੂੰ ਪਹਿਲਾਂ ਪਾ ਲੈਂਦੇ ਆ। ਤੇਲ ਗਰਮ ਹੋਣ ਦੀ ਵੇਟ ਕਰਦੇ ਆ, ਉਡੀਕ ਕਰਦੇ ਆ। ਫਿਰ ਆਪਾਂ ਜਿਹੜੇ ਬੀਜ ਆ ਨਾ ਕਰੇਲਿਆਂ ਦੇ, ਇਹਨਾਂ ਨੂੰ ਵਿੱਚ ਪਾ ਦੇਵਾਂਗੇ। ਇਹਨਾਂ ਨੂੰ ਨਾ ਫਰਾਈ ਕਰਾਂਗੇ ਆਪਾਂ, ਬੀਜਾਂ ਨੂੰ ਫਰਾਈ ਕਰ ਲਵਾਂਗੇ। ਇਹ ਬਹੁਤ ਜਲਦੀ ਫਰਾਈ ਹੋ ਜਾਂਦੇ ਨੇ। ਆਹ ਦੇਖੋ, ਲਾਲ ਲਾਲ ਹੋ ਵੀ ਗਏ ਨੇ ਨਾ, ਬਹੁਤ ਛੇਤੀ ਫਰਾਈ ਹੋ ਜਾਂਦੇ ਨੇ ਇਹ। ਇੱਦਾਂ ਹੀ ਹਿਲਾ ਕੇ ਬਸ ਇਹਨਾਂ ਨੂੰ ਅਸੀਂ ਨਾ ਚੰਗੀ ਤਰ੍ਹਾਂ ਜਿਹੜਾ ਆ ਭੁੰਨ ਲਵਾਂਗੇ। ਹੁਣ ਇਹ ਲਾਲ ਹੋ ਗਏ ਨੇ, ਆਪਾਂ ਹੁਣ ਇਹਨਾਂ ਨੂੰ ਨਾ ਬਾਹਰ ਕੱਢ ਲੈਂਦੇ ਹਾਂ। ਇਹ ਦੇਖੋ, ਇਹਨਾਂ ਦੀਆਂ ਸਾਈਡਾਂ ਸਾਰੀਆਂ ਹੀ ਲਾਲ ਹੋ ਗਈਆਂ ਨੇ। ਤੇਲ ਬਿਲਕੁਲ ਥੋੜ੍ਹਾ ਬਚਿਆ ਏ। ਇੰਨੇ ਤੇਲ ਦੇ ਵਿੱਚ ਹੀ ਅਸੀਂ ਨਾ ਹੋਰ ਕੰਮ ਕਰਕੇ ਫਿਰ ਤੁਹਾਨੂੰ ਦੱਸਦੀ ਹਾਂ ਕਿ ਤੇਲ ਬਾਅਦ 'ਚ ਦੁਬਾਰਾ ਪਾਵਾਂਗੇ, ਫਿਰ ਅਸੀਂ ਕਿਸ ਤਰ੍ਹਾਂ ਬਣਾਉਣਾ ਇਹਨੂੰ। ਬਹੁਤ ਹੀ ਟੇਸਟੀ ਬਣਦੇ ਆ, ਕਿਤੇ ਇਸ ਤਰ੍ਹਾਂ ਤੁਸੀਂ ਬਣਾ ਕੇ ਦੇਖਿਓ। ਆਪਾਂ ਹੁਣ ਪਿਆਜ਼ ਪਾ ਦੇਵਾਂਗੇ।
ਵਿੱਚੇ ਹੀ ਆਪਾਂ ਨਾ ਥੋੜ੍ਹੀ ਦੇਰ ਲਈ ਲਸਣ ਵੀ ਪਾ ਦੇਵਾਂਗੇ ਇਹਦੇ ਨਾਲ ਹੀ। ਅਤੇ ਇਹਨੂੰ ਥੋੜ੍ਹਾ ਜਿਹਾ ਹਿਲਾ ਲਵਾਂਗੇ। ਇੱਕ ਇਹੋ ਜਿਹੀ ਚੀਜ਼ ਬਣ ਜਾਏਗੀ ਕਿ ਕਰੇਲੇ ਜਦੋਂ ਇਹ ਚੀਜ਼ ਵਿੱਚ ਪਏਗੀ ਨਾ ਕਰੇਲਿਆਂ ਦੇ, ਅਤੇ ਵੇਖਿਓ ਤੁਸੀਂ ਵੀ ਤੁਸੀਂ ਰੋਟੀਆਂ ਖਾਣ ਲੱਗੇ ਹੀ ਨਹੀਂ ਹਟਣਾ, ਇੰਨੇ ਸਵਾਦ ਬਣਦੇ ਨੇ ਨਾ, ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਇਹ ਚਣੇ ਵੀ ਆਪਾਂ ਪਾ ਲਵਾਂਗੇ, ਇਹਨਾਂ ਨੂੰ ਵੀ ਥੋੜ੍ਹਾ ਜਿਹਾ ਫਰਾਈ ਕਰ ਲਵਾਂਗੇ। ਹੁਣ ਆਪਾਂ ਟਮਾਟਰ ਵੀ ਜਿਹੜਾ ਨਾ ਇਹ ਵੀ ਪਾ ਦੇਵਾਂਗੇ, ਪਰ ਥੋੜ੍ਹਾ ਜਿਹਾ ਨਾ ਇਹਨਾਂ ਨੂੰ ਭੁੰਨ ਲਈਏ। ਥੋੜ੍ਹਾ ਜਿਹਾ ਭੁੰਨ ਕੇ ਅਤੇ ਫਿਰ ਬਾਅਦ ਵਿੱਚ ਟਮਾਟਰ ਜਿਹੜਾ ਆ ਬਾਅਦ ਵਿੱਚ ਪਾਉਣਾ ਵਾ। ਅਤੇ ਇਹਨਾਂ ਨੂੰ ਆਪਾਂ ਨਾ ਚੰਗੀ ਤਰ੍ਹਾਂ ਭੁੰਨ ਕੇ ਅਤੇ ਫਿਰ ਹਲਦੀ ਪਾਵਾਂਗੇ। ਪਹਿਲਾਂ ਪਹਿਲਾਂ ਮਸਾਲੇ ਪਾਵਾਂਗੇ। ਆਹ ਨਮਕ ਵੀ ਪਾ ਦਾਂਗੇ ਅੱਧਾ ਚਮਚਾ। ਅੱਧਾ ਚਮਚਾ ਮੈਂ ਹਲਦੀ ਦਾ ਪਾ ਤਾ, ਅੱਧਾ ਹੀ ਨਮਕ ਦਾ ਪਾ ਤਾ, ਅਤੇ ਆਹ ਮੈਂ ਪਾ ਤਾ ਧਨੀਆ ਪਾਊਡਰ, ਆਹ ਮੈਂ ਪਾ ਪਾ ਤਾ ਜੀਰਾ ਪਾਊਡਰ, ਆਹ ਮੈਂ ਪਾ ਤਾ ਥੋੜ੍ਹਾ ਜਿਹਾ ਚਾਟ ਮਸਾਲਾ, ਆਹ ਮੈਂ ਜੀਰਾ ਪਾ ਤਾ ਸਾਬਤ। ਅਤੇ ਇਹ ਨਾ ਇਸ ਤਰ੍ਹਾਂ ਵਾ ਕਿ ਆਹ ਵੇਖੋ ਕਿੰਨੇ ਸੋਹਣੇ ਹੋ ਗਏ ਨੇ, ਇਹ ਚਟਪਟੇ ਵੈਸੇ ਹੀ ਬਣ ਗਏ ਨੇ। ਇਹਨਾਂ ਨੂੰ ਅਸੀਂ ਨਾ ਹੁਣ ਜਰਾ ਕੁ ਟਮਾਟਰ ਵਿੱਚ ਪਾ ਕੇ ਨਾ ਅਤੇ ਲਾਹ ਲਵਾਂਗੇ ਥੱਲੇ, ਫਿਰ ਗੈਸ ਬੰਦ ਕਰ ਦੇਵਾਂਗੇ। ਥੋੜ੍ਹਾ ਜਿਹਾ ਸੇਕ ਆਪਾਂ ਟਮਾਟਰਾਂ ਨੂੰ ਵੀ ਲਗਾ ਦੇਵਾਂਗੇ ਅਤੇ ਮਿਰਚਾਂ ਅਸੀਂ ਸਭ ਤੋਂ ਬਾਅਦ 'ਚ ਪਾਵਾਂਗੇ, ਕਿਉਂਕਿ ਮਿਰਚਾਂ ਜਿਹੜੀਆਂ ਉਹ ਵਿੱਚ ਹਰੀਆਂ ਹਰੀਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਇਹ ਹੁਣ ਬਣ ਗਏ ਨੇ, ਇਹ ਫਰਾਈ ਹੋ ਗਏ ਨੇ, ਇਹ ਵੀ ਆਪਾਂ ਕੱਢ ਲੈਂਦੇ ਹਾਂ ਬਾਹਰ। ਹੁਣ ਆਪਾਂ ਇੱਕ ਕੂੰਡਾ ਡੰਡਾ ਲੈ ਲਿਆ। ਇਹ ਜਿਹੜੇ ਸਾਡੇ ਕੋਲ ਬੀਜ ਸੀਗੇ, ਇਹ ਅਸੀਂ ਕੂੰਡੇ ਡੰਡੇ ਦੇ ਵਿੱਚ ਪਾ ਦੇਵਾਂਗੇ। ਕੂੰਡੇ ਦੇ ਵਿੱਚ ਪਾ ਦਾਂਗੇ ਅਤੇ ਡੰਡੇ ਨਾਲ ਆਪਾਂ ਇਹਨਾਂ ਨੂੰ ਬਰੀਕ ਕਰ ਲਵਾਂਗੇ। ਇਹ ਸਾਰੇ ਬੀਜ ਆਪਾਂ ਕੁੱਟ ਦੇਵਾਂਗੇ, ਕਿਉਂਕਿ ਬੀਜ ਅਸੀਂ ਜ਼ਿਆਦਾ ਥੋੜ੍ਹੇ ਜਿਹੇ ਬਰੀਕ ਕਰਨੇ ਹੈਗੇ ਆ। ਅਤੇ ਬੀਜ ਵੀ ਜਿਹੜੇ ਭੁੱਜ ਕੇ ਇੰਨੇ ਟੇਸਟੀ ਬਣ ਗਏ ਨੇ ਨਾ, ਬਹੁਤ ਹੀ ਕਰੰਚੀ ਬਣ ਗਏ ਅਤੇ ਬਹੁਤ ਹੀ ਵਧੀਆ ਬਣ ਗਏ ਨੇ।
ਜਦੋਂ ਵੀ ਕਰੇਲਾ ਤਿਆਰ ਹੋਇਆ ਹੋਵੇ, ਬਣਿਆ ਹੋਵੇ, ਤੇ ਇਹਨਾਂ ਦੇ ਬੀਜ ਜਿਹੜੇ ਹੁੰਦੇ ਆ ਬੜੇ ਸਵਾਦ ਲੱਗਦੇ ਨੇ ਰੋਟੀ ਦੇ ਵਿੱਚ। ਤੇ ਇਹ ਆਪਾਂ ਬੀਜ ਜਿਹੜੇ ਆ ਆਪਾਂ ਹੋਰ ਵੀ ਇਹਨਾਂ ਨੂੰ ਫਰਾਈ ਕਰ ਲਿਆ, ਤੇ ਤੁਸੀਂ ਆਪ ਹੀ ਸੋਚੋ ਵੀ ਕਿੰਨੇ ਵਧੀਆ ਲੱਗਦੇ ਲੱਗਣਗੇ ਇਹ। ਇਹ ਹੁਣ ਸਾਰਾ ਮਸਾਲਾ ਮੈਂ ਜਿਹੜਾ ਆ ਇਕੱਠਾ ਕਰ ਲਿਆ, ਇਹਨਾਂ ਨੂੰ ਹੁਣ ਇੱਕ ਜਗ੍ਹਾ ਹੀ ਕਰ ਲਿਆ ਮੈਂ। ਹਾਂ, ਕੜਛੀ ਨਾਲੋਂ ਵੀ ਲਾਹ ਲਿਆ ਸਾਰਾ। ਤੇ ਹੁਣ ਮੈਂ ਨਾ ਇਹਨਾਂ ਨੂੰ ਮੈਂ ਮਿਕਸ ਕਰ ਲਵਾਂਗੀ ਸਾਰੇ ਮਸਾਲੇ ਨੂੰ। ਤੁਸੀਂ ਮੰਨਣਾ ਨਹੀਂ, ਇੰਨਾ ਸਵਾਦ ਮਸਾਲਾ ਨਾ ਬਣਦਾ ਇਸ ਤਰ੍ਹਾਂ ਕਿ ਬਹੁਤ ਜ਼ਿਆਦਾ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ। ਹੁਣ ਆਪਾਂ ਇਹ ਮਸਾਲਾ ਕੁੱਟ ਲਿਆ ਆ, ਜਿੰਨਾ ਸਾਨੂੰ ਚਾਹੀਦਾ ਸੀ ਉਸ ਹਿਸਾਬ ਨਾਲ ਆਪਾਂ ਇਹਨੂੰ ਬਰੀਕ ਕਰ ਲਿਆ ਏ। ਇਹ ਰੈਸਪੀ ਨੂੰ ਮੌਕਾ ਜ਼ਰੂਰ ਦਿਓ, ਇਹ ਰੈਸਪੀ ਬਹੁਤ ਹੀ ਵਧੀਆ ਜੇ ਤੇ ਬਹੁਤ ਹੀ ਮੈਂ ਕਹਿੰਦੀ ਆ ਵੀ ਬਾਰ-ਬਾਰ ਘਰ ਦੇ ਕਹਿਣਗੇ ਕਿ ਬਣਾਓ ਇਹ ਚੀਜ਼। ਹੁਣ ਆਪਾਂ ਨਾ ਦੁਬਾਰਾ ਉਹ ਜਿਹੜੀਆਂ ਮਿਰਚਾਂ ਰੱਖੀਆਂ ਸੀ ਉਹ ਪਾ ਦਿੱਤੀਆਂ ਨੇ। ਇਹ ਮਿਰਚਾਂ ਇੱਦਾਂ ਦੀਆਂ ਹੀ ਕੱਟ ਲੱਗੀਆਂ ਹੀ ਸੋਹਣੀਆਂ ਲੱਗਦੀਆਂ ਵਿੱਚ, ਖੱਟੀਆਂ ਖੱਟੀਆਂ ਜਿਹੀਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਹੁਣ ਆਪਾਂ ਸਾਰਾ ਮਸਾਲਾ ਜਿਹੜਾ ਆ ਇਹਦੇ ਵਿੱਚ ਬਰਤਨ ਦੇ ਵਿੱਚ ਕੱਢ ਲੈਂਦੇ ਹਾਂ। ਹੁਣ ਅਸੀਂ ਸਾਰੇ ਜਿਹੜੇ ਕਰੇਲੇ ਆ ਇਹਨਾਂ ਨੂੰ ਅਸੀਂ ਨਾ ਇਹ ਮਸਾਲੇ ਦੇ ਨਾਲ ਹੀ ਭਰ ਲੈਂਦੇ ਹਾਂ। ਇੱਦਾਂ ਕਰਕੇ ਹੌਲੀ ਹੌਲੀ ਤੇ ਆਪਾਂ ਸਾਰੇ ਜਿਹੜੇ ਆ ਮਤਲਬ ਜਿੰਨਾ ਜਿੰਨਾ ਮਸਾਲਾ ਇਹਨਾਂ ਦੇ ਵਿੱਚ ਭਰਨਾ ਏ ਤੇ ਆਪਾਂ ਸਾਰਾ ਹੀ ਭਰ ਲੈਣਾ ਏ। ਮਸਾਲਾ ਤੁਸੀਂ ਦੇਖ ਸਕਦੇ ਹੋ ਕਿ ਮਾਸਾ ਵੀ ਲਿਕਵਿਡ ਨਹੀਂ ਹੈਗਾ, ਖੁਸ਼ਕ ਹੈ ਬਿਲਕੁਲ, ਮਸਾਲਾ ਬਿਲਕੁਲ ਖੁਸ਼ਕ ਹੈਗਾ ਆ। ਕਹਿਣ ਦਾ ਮਤਲਬ ਵੀ ਬਿਲਕੁਲ ਸਖਤ ਹੈਗਾ ਆ। ਤੇ ਇਹ ਦੇਖੋ ਆਪਾਂ ਹੁਣ ਇੱਦਾਂ ਹੀ ਇਹਨਾਂ ਨੂੰ ਕਰੇਲਿਆਂ ਨੂੰ ਭਰ ਲੈਣਾ ਸਾਰਿਆਂ ਨੂੰ। ਇਹ ਤਾਂ ਨਾ ਪਰੌਂਠੀ ਨਾਲ ਖਾਈਏ ਨਾ ਤੇ ਜਾਂ ਰੋਟੀ ਨਾਲ ਤੇ ਬਹੁਤ ਮਜ਼ਾ ਆਉਂਦਾ ਖਾਣ ਦਾ। ਇਸ ਤਰ੍ਹਾਂ ਅਸੀਂ ਸਾਰੇ ਹੀ ਕਰੇਲੇ ਜਿਹੜੇ ਆ ਇਸ ਤਰ੍ਹਾਂ ਕਰਕੇ ਭਰ ਲੈਣੇ ਨੇ। ਇਹਨਾਂ ਕਰੇਲਿਆਂ ਨੂੰ ਅਸੀਂ ਨਾ ਮਤਲਬ ਜਿਹੜਾ ਭਰ ਕੇ ਤੇ ਇੱਦਾਂ ਹੀ ਆਪਾਂ ਬਣਾਉਣੇ ਨੇ, ਇਹਨਾਂ ਦੇ ਉੱਤੇ ਕੋਈ ਧਾਗਾ ਨਹੀਂ ਲਪੇਟਣਾ, ਕੁਛ ਨਹੀਂ ਕਰਨਾ। ਤੇ ਇੱਕ ਚੀਜ਼ ਤੁਸੀਂ ਇਹ ਦੇਖਿਓ ਕਿ ਮਸਾਲਾ ਜਰਾ ਜਿੰਨਾ ਵੀ ਬਾਹਰ ਨਹੀਂ ਆਉਣਾ, ਮਸਾਲਾ ਮਾਸਾ ਵੀ ਬਾਹਰ ਨਹੀਂ ਆਉਣਾ ਤੇਲ ਦੇ ਵਿੱਚ। ਇਹ ਦੇਖਿਓ ਤੁਸੀਂ, ਇੱਦਾਂ ਦਾ ਇੱਦਾਂ ਹੀ ਵਧੀਆ ਤਰ੍ਹਾਂ ਭੁੱਜਣਾ ਇਹ।
ਇੱਦਾਂ ਹੀ ਮੈਂ ਭਰ ਦਿੱਤੇ ਨੇ ਅਤੇ ਹੁਣ ਮੈਂ ਲੱਗੀ ਹਾਂ ਇਹਨਾਂ ਨੂੰ ਤੇਲ ਦੇ ਵਿੱਚ ਰੱਖਣ। ਅਤੇ ਹੁਣ ਮੈਂ ਫਰਾਈ ਪੈਨ ਦੇ ਵਿੱਚ ਪਹਿਲਾਂ ਤੇਲ ਪਾਵਾਂਗੀ। ਮੈਂ ਸਰ੍ਹੋਂ ਦੇ ਤੇਲ 'ਚ ਬਣਾਏ ਆ, ਤੁਸੀਂ ਵੀ ਸਰ੍ਹੋਂ ਦੇ ਤੇਲ 'ਚ ਬਣਾ ਸਕਦੇ ਹੋ, ਕਿਉਂਕਿ ਸਰ੍ਹੋਂ ਦੇ ਤੇਲ 'ਚ ਨਾ ਬਹੁਤ ਕਰਾਰੀ ਚੀਜ਼ ਬਣਦੀ ਹੈ। ਆਹ ਦੇਖੋ, ਮੈਂ ਥੋੜ੍ਹਾ ਜਿਹਾ ਹੀ ਤੇਲ ਪਾਇਆ, ਇੱਕ ਕੜਛੀ ਪਾਤੀ ਹੈ ਸਮਝੋ, ਪੂਰੀ ਭਰ ਕੇ ਦੇਖੀ ਜਾਵੇ ਤਾਂ ਇੱਕ ਹੀ ਕੜਛੀ ਬਣੀ ਹੈ। ਤੇਲ ਗਰਮ ਹੋਣ ਦੀ ਵੇਟ ਕਰਦੀ ਪਈ ਹਾਂ ਮੈਂ, ਉਡੀਕ ਕਰਦੀ ਪਈ ਹਾਂ। ਤੇਲ ਗਰਮ ਹੋ ਗਿਆ ਹੈ। ਹੁਣ ਆਪਾਂ ਇਹਨਾਂ ਨੂੰ ਨਾ ਇੱਦਾਂ ਹੌਲੀ ਹੌਲੀ ਸਾਰਿਆਂ ਨੂੰ ਰੱਖ ਦੇਵਾਂਗੇ, ਇਹਨੂੰ ਸਾਈਡਾਂ ਦੇ ਉੱਤੇ ਇੱਦਾਂ ਰੱਖ ਦੇਵਾਂਗੇ। ਇਹ ਦੇਖੋ, ਇਹ ਕਰੇਲੇ ਸਾਰੇ ਹੀ ਰੱਖ ਦਿੱਤੇ ਨੇ। ਹੁਣ ਮੈਂ ਨਾ ਪਿਆਜ਼ ਕੱਟ ਕੇ ਮੋਟੇ ਮੋਟੇ ਉਹ ਵੀ ਦੋ ਤਿੰਨ ਰੱਖ ਦੇਵਾਂਗੀ। ਉਹ ਜਿੱਥੇ ਤੇਲ ਨਹੀਂ ਹੈ ਉੱਥੇ ਰੱਖ ਦੇਵਾਂਗੇ ਉਹਨਾਂ ਨੂੰ, ਕਿਉਂਕਿ ਪਿਆਜ਼ ਬਹੁਤ ਛੇਤੀ ਸੜ ਜਾਂਦਾ ਹੈ ਨਾ, ਇਸ ਕਰਕੇ ਆਪਾਂ ਤੇਲ ਤੋਂ ਲਾਂਭੇ ਰੱਖਾਂਗੇ ਇਹਨੂੰ। ਹੁਣ ਆਪਾਂ ਥੋੜ੍ਹਾ ਢੱਕ ਦੇਵਾਂਗੇ ਉੱਤੋਂ। ਥੋੜ੍ਹੇ ਥੋੜ੍ਹੇ ਚਿਰ ਬਾਅਦ ਆਪਾਂ ਇਹਨੂੰ ਪਲਟ ਕੇ ਵੇਖੀ ਜਾਵਾਂਗੇ। ਅਤੇ ਆਹ ਦੇਖੋ, ਆਪਾਂ ਨਾ ਫਿਰ ਇਹਦੀਆਂ ਸਾਈਡਾਂ ਜਿਹੜੀਆਂ ਬਦਲੀ ਜਾਵਾਂਗੇ ਨਾਲ ਨਾਲ। ਇੱਦਾਂ ਪਕਾਉਣੇ ਆ ਹੌਲੀ ਹੌਲੀ, ਦੂਜੇ ਕਰੇਲਿਆਂ ਵਾਂਗ ਹੀ ਆਪਾਂ ਇਹਨਾਂ ਨੂੰ ਪਕਾਉਣਾ ਆ। ਇਹਦੀ ਜਿਹੜੇ ਛਿੱਕੜ ਹੁੰਦੇ ਆ ਨਾ ਕਰੇਲੇ ਦੇ, ਇਹਦੇ ਥੋੜ੍ਹੇ ਮੋਟੇ ਹੁੰਦੇ ਆ। ਦੇਸੀ ਕਰੇਲਾ ਹੋਏ ਤਾਂ ਉਹਦੇ ਛਿੱਕੜ ਬਰੀਕ ਹੁੰਦੇ ਨੇ, ਛਿੱਲਾਂ ਜਿਹੜੀ ਚਮੜੀ ਜਿਹੜੀ ਹੁੰਦੀ ਹੈ। ਅਤੇ ਆਹ ਦੇਖੋ, ਹੁਣ ਮੈਂ ਤਾਂ ਕਰਕੇ ਇਹਨਾਂ ਨੂੰ ਸੇਕ ਜਿਹੜਾ ਥੋੜ੍ਹਾ ਜ਼ਿਆਦਾ ਲੱਗਣਾ ਹੈ। ਅਤੇ ਆਹ ਦੇਖੋ, ਹੌਲੀ ਹੌਲੀ ਅਲਟ ਪਲਟ ਦੋ ਤਿੰਨ ਵਾਰੀ ਕਰਨੇ ਪੈਂਦੇ ਆ, ਫਿਰ ਇਹ ਬਣ ਜਾਂਦੇ ਆਰਾਮ ਨਾਲ ਹੀ। ਆਹ ਦੇਖੋ, ਆਪਾਂ ਇੱਦਾਂ ਹੀ ਕਰਕੇ ਢੱਕ ਦੇਵਾਂਗੇ ਅਤੇ ਫਿਰ ਆਪਾਂ ਥੋੜ੍ਹੇ ਥੋੜ੍ਹੇ ਚਿਰ ਬਾਅਦ ਇਹਨਾਂ ਨੂੰ ਥੱਲਾਂਗੇ ਅਤੇ ਆਪਣੇ ਆਪ ਹੀ ਤਿਆਰ ਹੋ ਜਾਣੇ ਨੇ। ਹੁਣ ਪਿਆਜ਼ ਵੀ ਆਪਾਂ ਥੱਲ ਦਿੱਤੇ ਨੇ। ਆਹ ਵੇਖੋ, ਆਹ ਦੇਖੋ ਪਿਆਜ਼ ਕਿੱਡੀ ਛੇਤੀ ਲਾਲ ਹੋਏ ਨੇ। ਫਿਰ ਢੱਕ ਦੇਵਾਂਗੇ ਉੱਤੋਂ ਥੋੜ੍ਹੀ ਦੇਰ। RIAR FOOD ਚੈਨਲ ਆ ਸਾਡਾ YouTube 'ਤੇ, ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰ ਦਿਆ ਕਰੋ, ਜੇ ਠੀਕ ਬਣਦੀ ਆ ਚੀਜ਼ ਤਾਂ ਦੱਸ ਦਿਆ ਕਰੋ। ਅਤੇ ਇਹ ਹੁਣ ਕਰੇਲੇ ਵੇਖੋ, ਥੱਲ ਥੱਲ ਕੇ ਇੱਧਰ ਉੱਧਰ ਕਰ ਕਰਕੇ ਅਤੇ ਆਹ ਵੇਖੋ ਕਿੰਨੇ ਸੋਹਣੇ ਬਣੇ ਨੇ। ਦੋ ਤਿੰਨ ਵਾਰੀ ਥੱਲਣੇ ਪਏ ਨੇ, ਅਤੇ ਇੱਕ ਵਾਰੀ ਥੱਲ ਕੇ ਤਾਂ ਮੈਂ ਤੁਹਾਨੂੰ ਵਿਖਾਤੇ ਸੀ, ਦੋ ਵਾਰੀ ਵਿਖਾਤੇ। ਹੁਣ ਮੈਂ ਤਾਂ ਕਰਕੇ ਬਾਰ-ਬਾਰ ਨਹੀਂ ਵਿਖਾਏ, ਮੈਂ ਕਿਹਾ ਥੱਲਣੇ ਤਾਂ ਹੈ ਹੀ ਆ। ਆਹ ਥੱਲ ਥੱਲ ਕੇ ਬਣਾਏ ਨੇ। ਅਤੇ ਹੁਣ ਇੱਕ ਚੀਜ਼ ਦੇਖੋ ਤੁਸੀਂ ਕਿ ਮਸਾਲਾ ਜਿਹੜਾ ਹੈ ਇੱਕ ਚੋਂ ਵੀ ਬਾਹਰ ਨਹੀਂ ਆਇਆ, ਇੱਕ ਚੋਂ ਵੀ ਬਾਹਰ ਆਇਆ ਹੋਏ। ਵੇਖ ਲਓ, ਭਰੇ ਹੋਏ, ਨਾ ਧਾਗਾ ਲਪੇਟਿਆ ਨਾ ਕੁਛ ਆ। ਪਿਆਜ਼ ਵੀ ਬਣ ਗਏ ਨੇ। ਅਤੇ ਹੁਣ ਆਪਾਂ ਨਾ ਹਰੀਆਂ ਮਿਰਚਾਂ ਦੋ ਤਿੰਨ ਵਿੱਚ ਤਲ ਦੇਵਾਂਗੇ। ਤੇਲ ਸਾਡਾ ਗਰਮ ਹੈ, ਆਪਾਂ ਤੇਲ ਦੇ ਵਿੱਚ ਹੀ ਹਰੀਆਂ ਤਿੰਨ ਮਿਰਚਾਂ ਪਾ ਦੇਵਾਂਗੇ ਕੱਟ ਲਗਾ ਕੇ। ਇਹ ਵੀ ਬਹੁਤ ਟੇਸਟੀ ਤਿਆਰ ਹੋ ਜਾਣੀਆਂ ਨੇ।
ਤੇ ਬਹੁਤ ਵਧੀਆ ਬਣ ਜਾਣੀਆਂ ਨੇ। ਕਰੇਲੇ ਇਸ ਤਰ੍ਹਾਂ ਵੀ ਬਣ ਜਾਂਦੇ ਨੇ, ਕਰੇਲੇ ਮਸਾਲਾ ਦੂਜਾ ਭਰ ਕੇ ਵੀ ਬਣ ਜਾਂਦੇ, ਪਰ ਆਹ ਕਰੇਲੇ ਜਿਹੜੇ ਆ ਨਾ ਬਣੇ, ਇਹ ਤੇ ਬਹੁਤ ਹੀ ਟੇਸਟੀ ਆ ਨਾ। ਛੋਲਿਆਂ ਵਾਲੇ ਕਰੇਲੇ ਖਾ ਕੇ ਵੇਖਿਓ ਤੁਸੀਂ, ਤੁਸੀਂ ਆਪੇ ਹੀ ਆਖਣਾ ਕਿ ਇੱਕ ਨਵੀਂ ਰੈਸਪੀ ਆ, ਨਵੀਂ ਚੀਜ਼ ਵੇਖੀ ਹੈ। ਤੇ ਉੱਤੇ ਨਿੰਬੂ ਨਿਚੋੜ ਕੇ, ਨਾਲ ਹਰੀ ਮਿਰਚ ਲੈ ਕੇ ਤੇ ਜਿੰਨੀਆਂ ਮਰਜ਼ੀ ਤੁਸੀਂ ਰੋਟੀਆਂ ਖਾ ਸਕਦੇ ਹੋ। ਤੇ ਵਧੀਆ ਚਟਪਟੇ ਕਰੇਲੇ ਬਣੇ ਜੇ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ। ਤੇ ਚੈਨਲ ਸਾਡੇ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਨਵੀਆਂ ਨਵੀਆਂ ਵੀਡੀਓ ਆਉਂਦੀਆਂ ਨੇ ਤੇ ਤੁਸੀਂ ਹੋਰ ਵੇਖ ਸਕਦੇ ਹੋ। ਸ਼ੇਅਰ ਵੀ ਕਰ ਦਿਆ ਕਰੋ ਕਿਸੇ ਹੋਰ ਭੈਣ ਭਰਾ ਦੇ ਨਾਲ, ਉਹ ਵੀ ਵੇਖ ਸਕਦੇ ਨੇ ਇਹ ਵੀਡੀਓ, ਜਿੱਦਾਂ ਮਤਲਬ ਸਬਜ਼ੀਆਂ ਦੀਆਂ, ਚਟਨੀਆਂ ਦੀਆਂ ਹੋਰ ਬਣੀਆਂ ਨੇ, ਹਰ ਕੋਈ ਵੀਡੀਓ ਪਾਈ ਹੋਈ ਹੈ ਤੇ ਵੇਖ ਸਕਦੇ ਨੇ ਉਹ ਵੀ। ਆਹ ਵੇਖੋ, ਮਸਾਲਾ ਕਿਸੇ ਵੀ ਕਰੇਲੇ ਦਾ ਬਾਹਰ ਨਹੀਂ ਆਇਆ, ਕਿਸੇ ਦਾ ਵੀ। ਆਹ ਦੇਖੋ ਕਿੰਨੀ ਵਧੀਆ ਚੀਜ਼ ਬਣੀ ਆ। ਇਹ ਰੈਸਪੀ ਨੂੰ ਜ਼ਰੂਰ ਮੌਕਾ ਦਿਓ, ਬਹੁਤ ਹੀ ਟੇਸਟੀ ਬਣਦੀ ਹੈ ਰੈਸਪੀ ਇਹ। ਦੇਖੋ, ਗੁੱਡ ਬਣ ਗਿਆ ਕਿ ਵੈਰੀ ਗੁੱਡ ਹੋ ਗਿਆ ਕੰਮ। ਗੁੱਡ ਬਾਏ, ਮਿਲਦੇ ਆ ਜੀ ਅਗਲੀ ਰੈਸਪੀ ਦੇ ਨਾਲ ਤੁਹਾਨੂੰ।